ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਪੇਡ ਪਾਰਕਿੰਗ ਦੀਆਂ ਕੀਮਤਾਂ ਵਿੱਚ ਵਾਧੇ ਅਤੇ ਮੁਫਤ ਪਾਣੀ ਨਾ ਦੇਣ ਦੇ ਫੈਸਲੇ ਤੇ Federation of Sector Welfare Association of Chandigarh ਦੇ ਵੱਲੋਂ ਕੜਾ ਵਿਰੋਧ ਜਤਾਇਆ ਗਿਆ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਪਾਰਕਿੰਗ ਦੀਆਂ ਕੀਮਤਾਂ ਵਿੱਚ ਵਾਧਾ ਪੂਰੀ ਤਰ੍ਹਾਂ ਨਾਲ ਨਾਜਾਇਜ਼ ਹੈ। ਇਸ ਦੇ ਨਾਲ ਲੋਕਾਂ ਤੇ ਵਿੱਤੀ ਬੋਝ ਵਧੇਗਾ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਆਮ ਆਦਮੀ ਦੀਆਂ ਮੁਸ਼ਕਿਲਾਂ ਵਧਾ ਰਹੇ ਨੇ। ਪ੍ਰਸ਼ਾਸਨ ਨੂੰ ਅਜਿਹੇ ਫੈਸਲੇ ਲੈਣ ਤੋਂ ਪਹਿਲਾਂ ਸਾਂਸਦ, ਮੇਅਰ ਅਤੇ ਪਾਰਸ਼ਦ ਦੇ ਨਾਲ ਵਿਚਾਰ ਵਟਾਂਦਰਾ ਕਰਨਾ ਚਾਹੀਦਾ ਸੀ।
ਜਿੱਦਾਂ ਕਿ ਚੰਡੀਗੜ੍ਹ 'ਚ ਕਾਰਪੋਰੇਸ਼ਨ ਹੈ, ਚੁਣੇ ਹੋਏ ਨੁਮਾਇੰਦੇ ਨੇ, ਉਹ ਡਿਸੀਜਨ ਲੈਂਦੇ ਨੇ ਸ਼ਹਿਰ ਦੀ ਵਾਸਤੇ ਕਿ ਪਾਰਕਿੰਗ ਵੀ ਫ੍ਰੀ ਹੋਣੀ ਚਾਹੀਦੀ ਹੈ ਤੇ ਪਾਣੀ ਵੀ ਫ੍ਰੀ ਹੋਣਾ ਚਾਹੀਦਾ ਹੈ। ਜਾਂ ਤਾਂ ਸਾਨੂੰ ਕਾਰਪੋਰੇਸ਼ਨ ਖਤਮ ਕਰ ਦੇਣੀ ਚਾਹੀਦੀ ਹੈ ਤੇ ਜਾਂ ਫਿਰ ਗਵਰਨਰ ਰੂਲ ਲਾ ਦੇਣਾ ਚਾਹੀਦਾ। ਕਿਉਂ ਫਿਰ ਕੋਈ ਫਾਇਦਾ ਥੋੜ੍ਹੀ ਹੈ ਕਿ ਇੱਥੇ ਆਪਾਂ ਕਾਰਪੋਰੇਸ਼ਨ ਬਣਾਈ ਵੀ ਹੈ, ਉਹਨਾਂ ਇੰਨਾ ਜ਼ਿਆਦਾ ਖਰਚਾ ਕਰਦੇ ਹਾਂ, ਫਿਰ ਚੁਣੇ ਹੋਏ ਨੁਮਾਇੰਦਿਆਂ ਦਾ ਕੋਈ ਫਾਇਦਾ ਨਹੀਂ, ਸਾਨੂੰ ਗਵਰਨਰ ਰੂਲ ਲਾ ਦੇਣਾ ਚਾਹੀਦਾ। ਪਿਛਲੇ ਪੰਜ ਸੱਤ ਸਾਲਾਂ 'ਚ ਪਾਣੀ ਦਾ ਬਿੱਲ ਇੰਨਾ ਵੱਧ ਗਿਆ ਕਿ ਬਿਜਲੀ ਦੇ ਬਿੱਲਾਂ ਤੋਂ ਵੀ ਜ਼ਿਆਦਾ ਆ ਰਿਹਾ। ਪਹਿਲਾਂ ਬਿਜਲੀ ਦੇ ਬਿੱਲ ਦੋ ਚਾਰ ਪੰਜ ਹਜ਼ਾਰ ਆਉਂਦੇ ਸੀਗੇ, ਹੁਣ ਉਹ ਬਿੱਲ ਵੀਹ ਵੀਹ ਹਜ਼ਾਰ ਪਹੁੰਚ ਗਏ ਨੇ। ਤੇ ਪਾਣੀ ਦਾ ਬਿੱਲ ਪੰਜ ਸੌ ਆਉਂਦਾ ਸੀ ਤੇ ਉਹ ਵੀ ਪੰਜ ਤੋਂ ਵੀਹ ਹਜ਼ਾਰ ਪਹੁੰਚ ਗਿਆ ਕੋਠੀਆਂ ਦੇ ਹਿਸਾਬ ਨਾਲ। ਮਤਲਬ ਇੰਨੀ ਕਿਹੜੀ ਮਹਿੰਗਾਈ ਵੱਧ ਗਈ ਹੈ ਕਿ ਕਿ ਸਰਕਾਰ ਨੂੰ ਚਾਰ ਚਾਰ ਗੁਣਾ, ਪੰਜ ਪੰਜ ਗੁਣਾ ਰੇਟ ਵਧਾਉਣੇ ਪੈ ਰਹੇ ਹੈ। ਮੈਨੂੰ ਨਹੀਂ ਲੱਗਦਾ ਇਹ ਕਾਰਪੋਰੇਸ਼ਨ ਨੂੰ ਵੀ ਬੰਦ ਕਰ ਦੇਣਾ ਚਾਹੀਦਾ। ਜਿਵੇਂ ਇੱਥੇ ਹੁਣ ਨਵਾਂ ਐਮ ਪੀ ਬਣਿਆ, ਇਹਨਾਂ ਦੀ ਜ਼ਰੂਰਤ ਨਹੀਂ, ਇਲੈਕਸ਼ਨਾਂ ਕਰਾਉਣ ਦੀ ਜ਼ਰੂਰਤ ਕੀ ਹੈ? ਸਰਕਾਰਾਂ ਆਪਣੇ ਆਪ ਚਲਾਉਣ, ਦਿੱਲੀ ਤੋਂ ਜੋ ਆਰਡਰ ਆਉਂਦਾ ਕੰਮ ਕਰਨ। ਤੇ ਲੋਕ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਦੇਖੋ, ਪਾਰਕਿੰਗ ਦੇ ਰੇਟ ਡਬਲ ਕਰਤੇ। ਦੇਖੋ, ਪਾਰਕਿੰਗ ਕਾਹਦੇ ਵਾਸਤੇ ਤੁਸੀਂ ਚਾਰਜ ਕਰ ਰਹੇ ਹੋ? ਪਾਰਕਿੰਗ ਕਾਹਦੇ ਵਾਸਤੇ ਬਣਾਈ ਹੈ? ਹਰੇਕ ਚੀਜ਼ ਦਾ ਲੋਕਾਂ ਨੂੰ, ਲੋਕਾਂ ਦੀ ਪਾਕਟ ਦੇ ਉੱਪਰ ਨਾ ਜਿਵੇਂ ਜੇਬ ਕੱਟੀ ਜਾ ਰਹੀ ਹੈ। ਪਾਰਕਿੰਗ ਇੱਕ ਬੰਦਾ ਲਾਈਕ ਪੰਜ ਜਗ੍ਹਾ ਉਹਨੇ ਜਾਣਾ, ਉਹਨੂੰ ਸੌ ਰੁਪਈਆ ਰੋਜ਼ ਦਾ ਲੱਗ ਜਾਂਦਾ। ਮਤਲਬ ਕੋਈ ਸਿਸਟਮ ਨਹੀਂ ਹੈਗਾ, ਇਹ ਤਾਂ ਡਿਕਟੇਟਰਸ਼ਿਪ ਚੱਲ ਰਹੀ ਹੈ। ਸਰਕਾਰ ਨੂੰ ਪੈਸਾ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ। ਆਮ ਬੰਦੇ ਦੀ ਪਾਕਟ ਦੇ ਵਿੱਚ ਮਹੀਨੇ ਦਾ ਗੌਰਮੈਂਟ ਅੱਜ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਜਿਹੜਾ ਫਰਕ ਪੈ ਰਿਹਾ, ਉਹ ਹੱਤਿਆਚਾਰ ਹੋ ਰਿਹਾ ਹੈ ਚੰਡੀਗੜ੍ਹ ਐਡਮਿ ਮਤਲਬ ਚੰਡੀਗੜ੍ਹ ਦੇ ਲੋਕਾਂ ਦੇ ਉੱਪਰ। ਦੇਖੋ ਜੀ, ਜਿਹੜਾ ਆਪਾਂ ਲੋਕ ਦੇਖਦੇ ਆ ਨਾ ਕਿ ਲੋਕ ਕਾਰਾਂ ਤੇ ਘੁੰਮ ਰਹੇ ਆ, ਗੱਡੀਆਂ 'ਚ ਘੁੰਮ ਰਹੇ ਆ, ਉਹ ਸਿਰਫ ਦੋ ਤਿੰਨ ਪਰਸੈਂਟ ਲੋਕ ਹੈ। ਆਮ ਨੱਬੇ ਪਰਸੈਂਟ ਪਾਪੂਲੇਸ਼ਨ ਤਾਂ ਆਪਣਾ ਮਸਲਾ ਮਸਾਂ ਹੀ ਗੁਜ਼ਾਰਾ ਕਰਦੀ ਹੈ। ਉਹ ਵੀ ਘਰ ਦੇ ਤਿੰਨ ਤਿੰਨ ਚਾਰ ਚਾਰ ਬੰਦੇ ਕੰਮ ਕਰਦੇ ਨੇ ਤਾਂ ਉਹ ਰੋਟੀ ਖਾਧੀ ਜਾਂਦੀ ਹੈ, ਨਹੀਂ ਤਾਂ ਇਸ ਟਾਈਮ ਬਹੁਤ ਬੁਰਾ ਹਾਲ ਹੈ। ਸਰਕਾਰ ਨੂੰ ਦੇਖਣਾ ਚਾਹੀਦਾ ਕਿ ਗਰੀਬ ਬੰਦਿਆਂ ਨੂੰ ਵੀ ਦੇਖਣਾ ਚਾਹੀਦਾ। ਇਹ ਆਪਣੀ ਅੱਜ ਰੋਟੀ ਵੀ ਨਹੀਂ ਬੰਦਾ ਅੱਛੀ ਤਰ੍ਹਾਂ ਕਮਾ ਸਕ ਰਿਹਾ।
ਔਰ ਨੱਬੇ ਪਰਸੈਂਟ ਪੋਪੂਲੇਸ਼ਨ ਦਸ ਤੋਂ ਵੀਹ ਹਜ਼ਾਰ ਰੁਪਈਆ ਮਹੀਨਾ ਕਮਾਉਂਦੀ ਹੈ। ਸਾਨੂੰ ਧਿਆਨ ਦੇਣਾ ਚਾਹੀਦਾ। ਇੱਕ ਪਾਸੇ ਤਾਂ ਆਪਾਂ ਕਹਿ ਰਹੇ ਹਾਂ ਜੀ ਲੋਕਾਂ ਨੂੰ ਫੈਸਿਲਿਟੀ ਮਿਲਣੀ ਚਾਹੀਦੀ ਹੈ, ਲੋਕਾਂ ਨੂੰ ਡੀਸੀ ਰੇਟ ਮਿਲਣੇ ਚਾਹੀਦੇ ਹੈ। ਅੱਜ ਵੀ ਲੇਬਰ ਨੂੰ ਦਸ ਹਜ਼ਾਰ ਰੁਪਈਆ ਮਿਲਦਾ, ਉਹ ਕਿੱਥੋਂ ਗੁਜ਼ਾਰਾ ਕਰੇਗਾ? ਉਹ ਸੌ ਰੁਪਇਆ ਰੋਜ਼ ਆਪਣਾ ਪਾਰਕਿੰਗ ਦੇਗਾ, ਪਾਣੀ ਦਾ ਬਿੱਲ ਦੇਗਾ, ਬਿਜਲੀ ਦਾ ਬਿੱਲ ਦੇਗਾ ਤੇ ਰੋਟੀ ਕਿੱਥੋਂ ਖਾਏਗਾ? ਪਹਿਲੀ ਤਾਂ ਗੱਲ ਹੈ ਕਿ ਇਹ ਪਾਰਕਿੰਗ ਨਹੀਂ ਹੈ, ਇੱਕ ਐਂਟਰੀ ਫੀਸ ਹੈ। ਕੋਈ ਅੰਦਰ ਫੈਸਿਲਿਟੀ ਨਹੀਂ ਦਿੱਤੀ ਜਾਂਦੀ, ਕਿੱਥੇ ਗੱਡੀ ਲਗਾਉਣੀ ਹੈ, ਕਿੱਥੇ ਗੱਡੀ ਕੌਣ ਚੋਰੀ ਕਰਕੇ ਲੈ ਗਿਆ, ਕੋਈ ਸਰਕਾਰ ਜ਼ਿੰਮੇਵਾਰੀ ਨਹੀਂ ਲੈਂਦੀ। ਇਹ ਇੱਕ ਐਂਟਰੀ ਫੀਸ ਹੈ, ਜਿਵੇਂ ਗੁੰਡਾ ਟੈਕਸ ਹੁੰਦਾ ਨਾ, ਉਹ ਟੈਕਸ ਹੈ। ਔਰ ਜਿਹੜੀ ਐਂਟਰੀ ਦੀ ਜਦੋਂ ਇੱਕ ਗੱਲ ਕਰ ਰਹੇ ਹਾਂ ਕਿ ਵੀਹ ਮਿੰਟ ਫ੍ਰੀ ਦੇਵਾਂਗੇ, ਠੀਕ ਹੈ, ਇਹ ਐਂਟਰੀ ਤੇ ਪੈਸੇ ਨਹੀਂ ਲੈਣੇ ਚਾਹੀਦੇ, ਐਗਜ਼ਿਟ ਤੇ ਪੈਸੇ ਲੈਣੇ ਚਾਹੀਦੇ ਇਹਨਾਂ ਨੂੰ। ਤਾਂ ਹੀ ਪਤਾ ਲੱਗੇਗਾ ਨਾ ਬੰਦਾ ਕਿ ਮੈਨੂੰ ਫ੍ਰੀ ਮਿਲੀ ਕਿ ਨਹੀਂ ਮਿਲੀ। ਇਹ ਤਾਂ ਪਹਿਲਾਂ ਹੀ ਐਂਟਰੀ ਤੇ ਪੈਸੇ ਲੈ ਲੈਂਦੇ ਆ, ਉਹ ਕਿੱਦਾਂ ਪਤਾ ਲੱਗੇਗਾ ਪੰਦਰਾਂ ਮਿੰਟ ਬਾਅਦ ਨਿਕਲ ਗਿਆ ਜਾਂ ਘੰਟੇ ਬਾਅਦ ਨਿਕਲ ਗਿਆ? ਇਹ ਡਿਜੀਟਲ ਜਿਹੜਾ ਕਹਿੰਦੇ ਆ ਨਾ, ਉਹਨੂੰ ਡਿਜੀਟਲ ਕਰਨ, ਇਹ ਉਹ ਨਹੀਂ ਹੈ ਕਿ ਡਿਜੀਟਲ ਮੈਡਮ ਨੇ ਕਹਿਤਾ ਜਾਂ ਕਾਰਪੋਰੇਸ਼ਨ ਨੇ ਕਹਿਤਾ ਅਸੀਂ ਡਿਜੀਟਲ ਕਰਤਾ, ਇਹ ਟੀ-ਸ਼ਰਟਾਂ ਪਾ ਕੇ ਡਿਜੀਟਲ ਹੋ ਗਿਆ। ਇਹ ਤਾਂ ਗੁੰਡਾ ਟੈਕਸ ਲਿੱਤਾ ਜਾ ਰਿਹਾ, ਪਾਰਕਿੰਗ ਨਹੀਂ ਦਿੱਤੀ ਜਾ ਰਹੀ।
ਚੇਅਰਮੈਨ ਬਲਜਿੰਦਰ ਸਿੰਘ ਬਿੱਟੂ ਨੇ ਕਿਹਾ ਕਿ ਇਸ ਤਰ੍ਹਾਂ ਦੇ ਪ੍ਰਸ਼ਾਸਨ ਵੱਲੋਂ ਮੁਫਤ ਪਾਣੀ ਦੇਣ ਲਈ ਏਜੰਡਾ ਨੂੰ ਰੱਦ ਕਰਨਾ ਪੂਰੀ ਤਰ੍ਹਾਂ ਅਲੋਕਤਾਂਤਰਿਕ ਹੈ। ਪਾਣੀ ਜੀਵਨ ਦੀ ਲੋੜ ਹੈ। ਚੰਡੀਗੜ੍ਹ ਵਿੱਚ ਪਾਣੀ ਜੇਕਰ ਮੁਫਤ ਨਹੀਂ ਦਿੱਤਾ ਜਾ ਸਕਦਾ ਤਾਂ ਇਸ ਦੀਆਂ ਕੀਮਤਾਂ ਘਟਾਉਣੀਆਂ ਚਾਹੀਦੀਆਂ ਨੇ। ਉਹਨਾਂ ਨੇ ਕਿਹਾ ਕਿ ਪੇਡ ਪਾਰਕਿੰਗ ਦੀਆਂ ਕੀਮਤਾਂ ਵਿੱਚ ਵਾਧਾ ਗੁੰਡਾ ਟੈਕਸ ਹੈ, ਇਸ ਤੇ ਮੁੜ ਵਿਚਾਰ ਕਰਨ ਦੀ ਲੋੜ ਹੈ। Bureau report, Jagbani T V.